ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਹਰ ਰੋਜ਼ ਕਾਂਵੜ ਯਾਤਰੀਆਂ ਵੱਲੋਂ ਕਿਸੇ ਨਾ ਕਿਸੇ ਥਾਂ ਤੇ ਕਿਸੇ ਨਾ ਕਿਸੇ ਰੂਪ 'ਚ ਕੀਤੀ ਜਾਂਦੀ ਗੁੰਡਾਗਰਦੀ ਅਤੇ ਜਿਹੜਾ ਪਰਸੋਂ ਇੱਕ CRPF ਦੇ ਜਵਾਨ ਨੂੰ ਆਜ਼ਮਗੜ੍ਹ ਦੇ ਰੇਲਵੇ ਸਟੇਸ਼ਨ ਦੇ ਉੱਤੇ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਗਿਆ, ਉਹਦੀ ਵਰਦੀ ਰੋਲੀ ਗਈ ਤੇ ਉਹਨਾਂ ਨੂੰ ਕੁਝ ਦੇਰ ਬਾਅਦ ਹੀ ਪੁਲਿਸ ਨੇ ਛੱਡ ਦਿੱਤਾ। ਇਸ ਦੇ ਸੰਦਰਭ ਦੇ ਵਿੱਚ ਯੋਗੀ ਜੀ ਦਾ ਕੱਲ੍ਹ ਦੂਜਾ ਬਿਆਨ ਆ ਗਿਆ। ਪਹਿਲੇ ਬਿਆਨ ਦੇ ਵਿੱਚ ਉਹ ਕਹਿ ਰਹੇ ਆ ਵੀ ਮੁਹੱਰਮ ਦੇ ਜਲੂਸ ਨਿਕਲਦੇ ਸੀ, ਲੋਕ ਡਰਦੇ ਘਰਾਂ ਤੋਂ ਬਾਹਰ ਨਹੀਂ ਸੀ ਨਿਕਲਦੇ, ਇੰਨਾ ਟੈਰਰ ਹੁੰਦਾ ਸੀ, ਉਹਦੀ ਕੋਈ ਗੱਲ ਨਹੀਂ ਕਰਦਾ। ਤੇ ਹੁਣ ਕਾਂਵੜੀਆਂ ਨੂੰ ਬਦਨਾਮ ਕਰਨ ਲਈ ਕਿਸ ਤਰ੍ਹਾਂ ਕਦੇ ਉਹਨਾਂ ਨੂੰ ਗੁੰਡੇ ਕਿਹਾ ਜਾ ਰਿਹਾ, ਕਦੇ ਕੁਛ ਕਿਹਾ ਜਾ ਰਿਹਾ। ਪਹਿਲੀ ਵੀਡੀਓ ਉਹਨਾਂ ਦੀ ਇਹ ਸੀ। ਹੁਣ ਵਾਲੀ ਵੀਡੀਓ ਦੇ ਵਿੱਚ ਉਹਨਾਂ ਨੇ ਜਿਹੜੇ ਲੋਕ ਇਸ ਕਾਂਵੜੀਆਂ ਦੀ ਗੁੰਡਾਗਰਦੀ ਨੂੰ ਦਿਖਾਉਂਦੇ ਹੈ YouTube ਦੇ ਉੱਤੇ, ਖਬਰਾਂ ਦੇ ਵਿੱਚ ਜਾਂ ਹੋਰ ਅੱਡ ਅੱਡ ਸਾਧਨਾਂ ਦੇ ਰਾਹੀਂ, ਉਹਨਾਂ ਨੂੰ ਧਮਕੀ ਭਰੇ ਅੰਦਾਜ਼ 'ਚ ਉਹਨਾਂ ਨੇ ਚੈਲੰਜ ਕੀਤਾ ਕਿ ਅਸੀਂ ਤੁਹਾਡਾ ਨਾਂ ਤੇ ਤੁਹਾਨੂੰ ਨੇਮਿੰਗ ਐਂਡ ਸ਼ੇਮਿੰਗ ਤੁਹਾਡੀ ਕਰਾਂਗੇ, ਜਾਣੀ ਤੁਹਾਡੇ ਨਾਂ ਅਸੀਂ ਮੋਟੇ ਅੱਖਰਾਂ 'ਚ ਲਿਖ ਕੇ ਲਾਵਾਂਗੇ, ਸਾਨੂੰ ਸਭ ਪਤਾ ਹੈ ਕੌਣ ਕੌਣ YouTube 'ਤੇ ਬਣਾਉਂਦੇ ਆ ਟਿਊਬ ਇਹ ਤੇ ਬਦਨਾਮ ਕਰਦੇ ਆ ਕਾਂਵੜੀਆਂ ਨੂੰ। ਇੱਕ ਇਹ ਗੱਲ ਕਹੀ। ਦੂਜੀ ਗੱਲ ਉਹਨਾਂ ਨੇ ਇਹ ਕਹੀ ਕਿ ਅਸੀਂ ਜਿਹੜਾ ਆਹ ਕਾਂਵੜ ਯਾਤਰਾ ਮੁੱਕ ਜਾਵੇ, ਫੇਰ ਸਾਡੇ ਕੋਲ ਸਾਰੇ CCTV ਕੈਮਰੇ ਨੇ ਤੇ ਅਸੀਂ ਇਹਨਾਂ ਸਾਰੇ ਲੋਕਾਂ ਨਾਲ ਨਜਿੱਠਾਂਗੇ। ਤੇ ਉਹਨੇ ਇਹ ਵੀ ਕਿਹਾ ਵੀ ਕਾਂਵੜੀਆਂ ਦੇ ਵਿੱਚ ਇਸ ਭਗਵੇਂ ਭੇਸ ਦੇ ਵਿੱਚ ਕੁਝ ਲੋਕ ਹੋਰ ਜਾਣ ਬੁੱਝ ਕੇ ਵੜ ਕੇ ਉਹਨਾਂ ਨੂੰ ਬਦਨਾਮ ਕਰਨ ਲਈ ਅਜਿਹੀ ਗੜਬੜ ਕਰਦੇ ਹੈ। ਪਹਿਲੀ ਗੱਲ ਤਾਂ ਕਿ ਤੁਸੀਂ ਨੇਮਿੰਗ ਸ਼ੇਮਿੰਗ ਉਦੋਂ ਬਾਅਦ ਕਾਹਨੂੰ ਕਰਨੀ ਹੈ, ਹੁਣੀ ਕਰੋ ਯੋਗੀ ਜੀ। ਅਸੀਂ ਕਹਿ ਰਹੇ ਹਾਂ ਰੋਜ਼ ਵੀ ਉਹ ਗੁੰਡਾਗਰਦੀ ਕਰਦੇ ਆ, ਸਾਡੇ ਤੇ ਕਰੋ ਐਕਸ਼ਨ, ਕੀ ਕਰਦੇ ਹੋ, ਸਾਡੀ ਕਰੋ ਨੇਮਿੰਗ ਐਂਡ ਸ਼ੇਮਿੰਗ। ਦੂਸਰਾ ਤੁਹਾਨੂੰ ਇਹ ਕਹਿਣਾ ਚਾਹੁੰਦੇ ਆ ਕਿ ਜੇ ਉਹ ਕੋਈ ਹੋਰ ਬੰਦੇ ਵਾੜ ਕੇ ਉਹਨਾਂ ਨੂੰ ਉਹਨਾਂ ਤੋਂ ਗੁੰਡਾਗਰਦੀ ਕਰਾਉਂਦੇ ਹੈ ਜਾਂ ਉਹ ਸਾਰਾ ਉਹਨਾਂ ਨੂੰ ਬਦਨਾਮ ਕਰਨ ਲਈ ਕਰਦੇ ਹੈ, ਫਿਰ ਤੁਹਾਡੀ ਰਾਜ, ਤੁਹਾਡੀ ਸਰਕਾਰ ਹੈ, ਤੁਸੀਂ ਸਗੋਂ ਉਹਨਾਂ ਤੇ ਐਕਸ਼ਨ ਲਓ ਤੇ ਉਹਨਾਂ ਨੂੰ ਨੰਗੇ ਕਰੋ ਵੀ ਆਹ ਬੰਦੇ ਕਾਂਵੜੀਏ ਨਹੀਂ ਸੀਗੇ, ਇਹ ਕਾਂਗਰਸ ਨੇ ਵਾੜੇ ਸੀ, ਇਹ ਸਮਾਜਵਾਦੀ ਪਾਰਟੀ ਨੇ ਵਾੜੇ ਸੀ, ਇਹ ਬਹੁਜਨ ਸਮਾਜ ਪਾਰਟੀ ਨੇ ਵਾੜੇ ਸੀ ਜਾਂ ਕਮਿਊਨਿਸਟਾਂ ਨੇ ਵਾੜੇ ਸੀ, ਆਹ ਬੰਦੇ ਇਹ ਫਲਾਣੇ ਫਲਾਣੇ ਥਾਂ ਦੇ ਹੈ ਤੇ ਇਹ ਉਹਨਾਂ ਦੇ ਭੇਜੇ ਹੋਏ ਸੀ। ਤਾਂ ਤੁਸੀਂ ਐਕਸ਼ਨ ਅੱਜ ਹੀ ਕਿਉਂ ਨਹੀਂ ਕਰਦੇ? ਇਹ ਤਾਂ ਸੌਖਾ ਕੰਮ ਸੀ ਤੁਹਾਡੇ ਲਈ, ਸਗੋਂ ਉਹਨਾਂ ਨੂੰ ਨਾਲੇ ਨੰਗੇ ਕਰਦੇ, ਨਾਲੇ ਤੁਸੀਂ ਕਾਂਵੜੀਆਂ ਦਾ ਬਚਾਅ ਕਰਦੇ। ਪਰ ਤੁਸੀਂ ਤਾਂ ਉਹਨਾਂ ਗੁੰਡਾਗਰਦੀ ਵਾਲਿਆਂ ਨੂੰ ਬਚਾਉਣਾ ਚਾਹੁੰਦੇ ਹੋ, ਕਿਉਂਕਿ ਤੁਹਾਡਾ ਕੰਮ ਜਿਹੜਾ ਸਰਕਾਰ ਚਲਾਉਣ ਦੀ ਬਜਾਏ ਸਰਕਾਰ ਦੇ ਨਾਂ ਦੇ ਉੱਤੇ ਧਰਮ ਦੀ ਦੁਰਵਰਤੋਂ ਕਰਨਾ ਹੈ ਦਰਅਸਲ, ਤਾਂ ਕਰਕੇ ਤੁਸੀਂ ਕਰ ਰਹੇ ਹੋ। ਦੂਜੇ ਪਾਸੇ ਦਿੱਲੀ ਦੀ ਸਰਕਾਰ, CM ਰੇਖਾ ਗੁਪਤਾ ਨੇ ਕਿਹਾ ਕਿ ਅਸੀਂ ਉਹਨਾਂ ਲਈ ਪੂਰੀਆਂ ਸਹੂਲਤਾਂ ਦੇ ਰਹੇ ਹਾਂ, ਜਿਹੜੇ ਉਹਨਾਂ ਨੂੰ ਪਹਿਲਾਂ ਅਸੀਂ ਸਹਾਇਤਾ ਦਿੰਦੇ ਸੀ ਉਹਦੇ ਨਾਲੋਂ ਬਹੁਤ ਜ਼ਿਆਦਾ ਵਧਾ ਰਹੇ ਹਾਂ ਤੇ 5 ਲੱਖ ਜਿਹੜੇ ਕਟੋਰੇ ਭਰੇ ਹੋਏ ਹੈ ਗੰਗਾ ਜਲ ਦੇ, ਉਹ ਐਤਕੀ ਅਸੀਂ ਉਹਨਾਂ ਨੂੰ ਦੇ ਰਹੇ ਹਾਂ ਤੇ ਪਟਸਨ ਦੇ ਝੋਲੇ ਦੇ ਰਹੇ ਹਾਂ ਤਾਂ ਕਿ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀਆਂ ਦਿੱਕਤਾਂ ਨਾ ਆਉਣ। ਸੋ ਇਹ ਚੀਜ਼ ਜਾਣੀ ਇਸ ਗੱਲ ਦੇ ਉੱਤੇ ਕੀ ਸਰਕਾਰਾਂ ਇਸ ਕੰਮ ਲਈ ਨੇ?
ਜਦੋਂ ਪੰਜਾਬ ਦੇ ਵਿੱਚ ਇਹਨਾਂ ਨੇ ਤੀਰਥ ਯਾਤਰਾ ਦੀ ਸਕੀਮ ਸ਼ੁਰੂ ਕੀਤੀ ਸੀ ਭਗਵੰਤ ਮਾਨ ਨੇ, ਅਸੀਂ ਉਦੋਂ ਵੀ ਕਿਹਾ ਸੀ ਵੀ ਸਰਕਾਰਾਂ ਦਾ ਕੰਮ ਧਾਰਮਿਕ ਚੀਜ਼ਾਂ ਚਲਾਉਣਾ ਨਹੀਂ। ਸਰਕਾਰਾਂ ਦਾ ਕੰਮ ਸਕੂਲ, ਕਾਲਜ, ਯੂਨੀਵਰਸਿਟੀਆਂ, ਉਹਨਾਂ ਨੂੰ ਚਲਾਉਣਾ ਹੈ, ਸੜਕਾਂ, ਬਿਜਲੀ, ਪਾਣੀ ਦਾ ਪ੍ਰਬੰਧ ਕਰਨਾ ਹੈ, ਲੋਕਾਂ ਦੀ ਸੁਰੱਖਿਆ ਦਾ ਇੰਤਜ਼ਾਮ ਕਰਨਾ ਹੈ। ਉਹਨਾਂ 'ਚ ਤੁਸੀਂ ਫੇਲ ਹੁੰਦੇ ਹੋ ਤੇ ਆਹ ਧਾਰਮਿਕ ਗੱਲਾਂ ਕਰਕੇ ਵੀ ਅਸੀਂ ਦਰਬਾਰ ਸਾਹਿਬ ਦੀ ਸੈਰ ਕਰਾਤੀ, ਅਸੀਂ ਹਜੂਰ ਸਾਹਿਬ ਲੈ ਗਏ, ਅਸੀਂ ਉੱਥੇ ਰਾਮ ਮੰਦਿਰ ਦੀ ਸੈਰ ਕਰਾ ਲਿਆਂਦੀ, ਅਸੀਂ ਦਰਗਾਹ ਸ਼ਰੀਫ ਲੈ ਗਏ। ਬਿਲਕੁਲ ਨਹੀਂ, ਇਹ ਗਲਤ ਨੇ ਗੱਲਾਂ। ਸਰਕਾਰਾਂ ਦੀ ਧਾਰਮਿਕ ਕੰਮਾਂ ਦੇ ਵਿੱਚ ਕੋਈ ਧੇਲਾ ਵੀ ਖਰਚ ਨਹੀਂ ਹੋਣਾ ਚਾਹੀਦਾ। ਹਾਂ, ਵੱਧ ਤੋਂ ਵੱਧ ਕੀ ਹੈ ਵੀ ਤੁਸੀਂ ਆਪਣੀ ਪੁਲਿਸ ਲਾ ਕੇ ਓਨੇ ਦਿਨ, ਤਾਂ ਕਿ ਕੋਈ ਦੰਗਾ ਫਸਾਦ ਨਾ ਹੋਵੇ, ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਪੈਦਾ ਹੋਵੇ, ਉਹਦੇ ਤੇ ਕੰਮ ਕਰੋ। ਉਹ ਤੁਸੀਂ ਕਰਦੇ ਨਹੀਂ। ਜਿੱਥੇ ਕਾਂਵੜੀਏ ਖੁਦ ਲਾਅ ਐਂਡ ਆਰਡਰ ਦੀ ਸਮੱਸਿਆ ਪੈਦਾ ਕਰਦੇ ਆ, ਲੋਕਾਂ ਦੀ ਮਾਰ ਕੁਟਾਈ ਕਰਦੇ ਆ, ਉਹਨਾਂ ਦੀਆਂ ਚੀਜ਼ਾਂ ਦੀ ਭੰਨ ਤੋੜ ਕਰਦੇ ਆ, ਤੇ ਤੁਹਾਡੀ ਪੁਲਿਸ ਉੱਥੇ ਤਮਾਸ਼ਬੀਨ ਬਣੀ ਰਹਿੰਦੀ ਹੈ। ਉਹ ਤਾਂ ਕੰਮ ਤੁਸੀਂ ਕਰਦੇ ਨਹੀਂ। ਸੋ ਅਸੀਂ ਇਹ ਇੱਕ ਕਹਿਣਾ ਚਾਹੁੰਦੇ ਹਾਂ ਯੋਗੀ ਦੇ ਬਾਰੇ 'ਚ। ਦੂਜਾ ਦੋਸਤੋ, ਆਮ ਤੌਰ ਤੇ ਅਸੀਂ ਐਮਐਲਏ, ਐਮਪੀਜ਼ ਤੇ ਮੰਤਰੀਆਂ ਨੂੰ ਕਈ ਵਾਰ ਅਸੈਂਬਲੀ ਦੇ ਵਿੱਚ ਜਾਂ ਲੋਕ ਸਭਾ ਦੇ ਵਿੱਚ ਜਾਂ ਵਿਧਾਨ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਸੁੱਤਿਆਂ ਪਿਆਂ ਦੇਖਦੇ ਰਹੇ ਹਾਂ। ਤੇ ਇੱਕ ਵਾਰੀ ਬੀਜੇਪੀ ਦੇ ਕਾਫੀ ਸਾਰੇ ਬੰਦੇ ਕਰਨਾਟਕਾ ਦੇ ਵਿੱਚ ਬਲੂ ਫਿਲਮਾਂ ਦੇਖਦੇ ਵੀ ਫੜੇ ਗਏ ਸੀਗੇ ਉਹਦੇ 'ਚ, ਅਸੈਂਬਲੀ ਦੇ ਵਿੱਚ। ਤੇ ਹੁਣ ਇੱਕ ਜਿਹੜੀ ਐਨਸੀਪੀ, ਜਿਹੜੀ ਅਜੀਤ ਪਵਾਰ ਵਾਲੀ ਹੈ, ਉਹਦਾ ਇੱਕ ਮੰਤਰੀ ਹੈ ਜਿਹੜਾ ਮਾਨਿਕ ਰਾਓ ਕੋਕਾਟੇ, ਉਹ ਆਪਣੇ ਮੋਬਾਈਲ ਦੇ ਉੱਤੇ ਰਮੀ ਖੇਡ ਰਿਹਾ ਸੀਗਾ। ਉਹਦੀ ਵੀਡੀਓ ਵਾਇਰਲ ਹੋ ਗਈ, ਉਹ ਰੌਲਾ ਪੈ ਗਿਆ। ਜਿਹੜੀ ਦੂਜੀ ਐਨਸੀਪੀ ਹੈ ਸ਼ਰਦ ਪਵਾਰ ਵਾਲੀ, ਉਹਨਾਂ ਦੇ ਇੱਕ ਐਮਐਲਏ ਜਿਹੜਾ ਹੈਗਾ ਰੋਹਿਤ ਪਵਾਰ, ਉਹਨੇ ਇਸ ਦੀ ਮੰਗ ਕੀਤੀ ਹੈ ਵੀ ਇਸ ਮੰਤਰੀ ਤੇ ਉਹ ਲਾਇਆ ਜਾਵੇ। ਇੱਕ ਪਾਸੇ ਲੋਕ ਜੇ ਉਹ ਖੇਤੀਬਾੜੀ ਮੰਤਰੀ ਹੈ, ਇੱਕ ਪਾਸੇ ਲੋਕ ਜਿਹੜੇ ਹੈ ਕਿਸਾਨ ਆਤਮ ਹੱਤਿਆਵਾਂ ਕਰ ਰਹੇ ਹੈ, ਖੇਤੀ ਡੁੱਬ ਰਹੀ ਹੈ, ਖੇਤੀ ਦਾ ਮਾੜਾ ਹਾਲ ਹੋਇਆ ਪਿਆ, ਤੇ ਖੇਤੀਬਾੜੀ ਮੰਤਰੀ ਵਿਧਾਨ ਸਭਾ 'ਚ ਬੈਠਾ ਰੰਮੀ ਖੇਡ ਰਿਹਾ ਹੈਗਾ ਮੋਬਾਈਲ ਦੇ ਉੱਤੇ। ਬੜੀ ਸ਼ਰਮ ਵਾਲੀ ਗੱਲ ਹੈ ਤੇ ਅਜਿਹੇ ਮੰਤਰੀਆਂ ਤੋਂ ਅਸਤੀਫੇ ਲੈਣੇ ਚਾਹੀਦੇ ਹੈ। ਅਗਲੀ ਗੱਲ ਦੋਸਤੋ, ਗਊ ਹੱਤਿਆਵਾਂ ਬਾਰੇ। ਅੱਗੇ ਤਾਂ ਪਹਿਲਾਂ ਅਸੀਂ ਯੂਪੀ, ਬਿਹਾਰ ਤੇ ਰਾਜਸਥਾਨ, ਹਰਿਆਣਾ ਇੱਥੇ ਹੀ ਸੁਣਦੇ ਸੀ। ਹੁਣ ਇਹ ਜਿਹੜਾ ਵਾਇਰਸ ਹੈ ਗਊ ਹੱਤਿਆ ਵਾਲਿਆਂ ਦਾ, ਗਊ ਰੱਖਿਅਕਾਂ ਦਾ ਵਾਇਰਸ, ਉਹ ਮਹਾਰਾਸ਼ਟਰ 'ਚ ਵੀ ਜਾ ਵੜਿਆ। ਉੱਥੇ ਉਹਨਾਂ ਨੇ ਜਿਹੜੇ ਕੁਰੈਸ਼ੀ ਭਾਈਚਾਰੇ ਦੇ ਮੁਸਲਿਮ ਲੋਕ ਨੇ, ਉਹ ਗਊਆਂ ਦਾ ਕੰਮ ਧੰਦਾ ਵੀ ਕਰਦੇ ਆ ਤੇ ਵਪਾਰ ਵੀ ਕਰਦੇ ਆ। ਇੱਕ ਬੰਦਾ ਜਿਹੜਾ ਗਊਆਂ ਦਾ ਵਪਾਰੀ ਹੈ, ਮੁਹੰਮਦ ਸੂਫੀਆਨ, 25 ਸਾਲਾਂ ਦਾ, ਉਹਨੂੰ ਬਕਾਇਦਾ ਸਰਕਾਰ ਵੱਲੋਂ ਲਾਇਸੈਂਸ ਹੈ ਗਊਆਂ ਦੇ ਵਪਾਰ ਕਰਨ ਦਾ, ਮੱਝਾਂ ਦੇ ਵਪਾਰ ਕਰਨ ਦਾ। ਉਹਨਾਂ ਦੀਆਂ ਮੱਝਾਂ ਨੂੰ ਉਹ ਗਊ ਰੱਖਿਅਕ ਘੇਰਦੇ ਆ ਤੇ ਪੁਲਿਸ ਦੀ ਸਹਾਇਤਾ ਨਾਲ ਫੜ ਕੇ ਵਲ ਕੇ ਲੈ ਜਾਂਦੇ ਆ। ਕਿੰਨੇ ਦਿਨਾਂ ਤੋਂ ਉਹਦੀਆਂ ਮੱਝਾਂ ਛੱਡੀਆਂ ਨਹੀਂ ਗਈਆਂ ਤੇ ਉਹਦੇ ਤੋਂ 65,000 ਰੁਪਈਆ ਭਰਾ ਲਿਆ ਵੀ ਤੇਰੀਆਂ ਮੱਝਾਂ ਨੂੰ ਅਸੀਂ ਨੇ ਪੱਠੇ ਪਾਏ ਐ, ਤੇ ਉਹ ਅਜੇ ਵੀ ਨਹੀਂ ਉਹ ਮੱਝਾਂ ਛੱਡੀਆਂ। ਉਹਨਾਂ ਨੇ ਡੀਜੀਪੀ ਨੂੰ ਚਿੱਠੀਆਂ ਲਿਖੀਆਂ, ਮੁੱਖ ਮੰਤਰੀ ਨੂੰ ਚਿੱਠੀਆਂ ਲਿਖੀਆਂ, ਸੰਬੰਧਿਤ ਮੰਤਰੀ ਨੂੰ ਚਿੱਠੀਆਂ ਲਿਖੀਆਂ, ਉਹਨਾਂ ਨਾਲ ਮੁਲਾਕਾਤ ਵੀ ਕੀਤੀ ਹੈ ਤੇ ਉਹਨਾਂ ਨੇ ਧਮਕੀ ਦਿੱਤੀ ਹੈ ਵੀ ਅਸੀਂ ਇਹ ਸਾਰਾ ਕੁਝ ਬੰਦ ਕਰ ਦਿਆਂਗੇ, ਤੁਹਾਡੀ ਜਿਹੜੀ ਸਾਰੀ ਆਰਥਿਕਤਾ ਜਿਹੜੀ ਇਹ ਦੁੱਧ ਦੇ ਉੱਤੇ ਪਈ ਹੈ ਟਿਕੀ ਹੋਈ, ਇਹ ਤਹਿਸ ਨਹਿਸ ਹੋ ਜੂਗੀ ਜੇ ਅਸੀਂ ਇੱਧਰ ਨੂੰ ਤੁਰ ਪਏ ਤਾਂ। ਤੇ ਦੇਖਦੇ ਹਾਂ ਉਹਦੇ ਤੇ ਕੀ ਅਸਰ ਹੁੰਦਾ ਸਰਕਾਰ ਨੂੰ। ਤੇ ਦੂਸਰਾ ਦੋਸਤੋ, ਤੁਹਾਡੇ ਨਾਲ ਸਾਂਝੀ ਜਿਹੜੀ ਕਰਨੀ ਹੈ ਵੀ ਜੱਜਾਂ ਦੇ ਉੱਤੇ ਜਿਹੜਾ ਜੱਜਾਂ ਨੂੰ ਹਟਾਉਣ ਲਈ ਪਾਰਲੀਮੈਂਟ ਹੀ ਕਾਫੀ ਹੈ। ਪਾਰਲੀਮੈਂਟ ਦੇ ਜਿਹੜੇ ਲੋਕ ਸਭਾ ਦੇ ਘੱਟੋ ਘੱਟ 100 ਮੈਂਬਰ ਜੇ ਲਿਖ ਕੇ ਦੇਣ ਕਿਸੇ ਜੱਜ ਦੇ ਵਿਰੁੱਧ, ਤਾਂ ਉਹ ਮਤਾ ਉੱਥੇ ਪੇਸ਼ ਹੋ ਜਾਂਦਾ ਹੈ ਤੇ ਉਹਦੇ ਤੇ ਬਹਿਸ ਹੁੰਦੀ ਹੈ ਤੇ ਉਦੋਂ ਬਾਅਦ ਦੋ ਤਿਹਾਈ ਜਿਹੜਾ ਹੈਗਾ ਵੱਡੀ ਬਹੁਮਤ ਨਾਲ ਉਹਨੂੰ ਕੱਢਿਆ ਜਾ ਸਕਦਾ ਹੈ ਜੱਜ ਨੂੰ। ਇਹਨੂੰ ਇੰਪੀਚਮੈਂਟ ਕਹਿੰਦੇ ਆ। ਤੇ ਜੇ ਰਾਜ ਸਭਾ ਦੇ ਵਿੱਚ ਹੈ ਤਾਂ ਉਹਦੇ 'ਚ 50 ਬੰਦੇ ਚਾਹੀਦੇ ਆ। ਹੁਣ ਮਜ਼ੇਦਾਰ ਗੱਲ ਇਹ ਹੈ ਵੀ ਜਿਹੜਾ ਇੱਕ ਯਸ਼ਵੰਤ ਵਰਮਾ, ਜਿਹਦੇ ਘਰੋਂ ਨੋਟਾਂ ਦੀਆਂ ਦੱਥੀਆਂ ਲੱਭੀਆਂ, ਉਹ ਸੜ ਰਹੀਆਂ ਸੀ, ਅੱਧ ਸੜੀਆਂ ਤੇ ਕੁਝ ਨਾ ਸੜੀਆਂ ਤੇ ਕੁਝ ਸਾਬਤੀਆਂ ਬਰਾਮਦ ਹੋਈਆਂ, ਉਹਦੇ ਉੱਤੇ ਦਿੱਲੀ ਦੇ ਵਿੱਚ ਪੁਲਿਸ ਅਮਿਤ ਸ਼ਾਹ ਦੇ ਅੰਡਰ ਹੈ, ਉਸ ਦੇ ਉੱਤੇ ਅੱਜ ਤੱਕ ਕੋਈ ਪਰਚਾ ਨਹੀਂ ਦਰਜ ਹੋਇਆ। ਤੇ ਸੁਪਰੀਮ ਕੋਰਟ ਦੇ ਵਿੱਚੋਂ ਚਲਿਆ ਗਿਆ ਵੀ ਮੈਨੂੰ ਤਾਂ ਜੀ ਮੇਰੇ ਤੇ ਨਜਾਇਜ਼ ਹੋ ਰਹੀ ਹੈ, ਤੇ ਸੁਪਰੀਮ ਕੋਰਟ ਦੇ ਵਿੱਚ ਇੱਕ ਹੋਰ ਪਟੀਸ਼ਨ ਪੈ ਗਈ ਵੀ ਇਹ ਜੱਜ ਦੇ ਉੱਤੇ ਅੱਜ ਤੱਕ FIR ਕਿਉਂ ਨਹੀਂ ਦਰਜ ਕੀਤੀ ਕੇਂਦਰ ਦੀ ਸਰਕਾਰ ਨੇ। ਕੇਂਦਰ ਦੀ ਸਰਕਾਰ ਇਸ ਗੱਲ ਤੇ ਕਟਹਿਰੇ 'ਚ ਹੈ। ਪਰ ਕਦੇ ਤਾਂ ਆਪਣੇ ਰਾਜ ਸਭਾ ਦੇ ਚੇਅਰਮੈਨ ਜਗਦੀਪ ਧਨਖੜ ਜੀ ਬਿਆਨ ਦੇ ਦਿੰਦੇ ਆ, ਕੱਲ੍ਹ ਕਿਰਨ ਰਿਜੀਜੂ ਤੇ ਇਹਨਾਂ ਨੇ ਬਿਆਨ ਦਿੱਤਾ ਵੀ 100 ਬੰਦਿਆਂ ਤੋਂ ਵੱਧ ਜਣਿਆਂ ਨੇ ਸਾਈਨ ਕਰਤੇ ਵੀ ਇਸ ਜੱਜ ਦੇ ਖਿਲਾਫ ਜਿਹੜੀ ਇੰਪੀਚਮੈਂਟ ਚਲਾਈ ਜਾਵੇ। ਅਸੀਂ ਸਮਝਦੇ ਹਾਂ ਵੀ ਉਹ ਬਿਲਕੁਲ ਚਲਾਉਣੀ ਚਾਹੀਦੀ ਹੈ, ਠੀਕ ਹੈ ਗੱਲ। ਅਜਿਹਾ ਕਰਪਟ ਜੱਜ ਰਹਿਣਾ ਨਹੀਂ ਚਾਹੀਦਾ, ਜੇ ਹੋਰ ਵੀ ਉਹਨਾਂ ਨੂੰ ਵੀ ਲੈਣਾ ਚਾਹੀਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਰ ਦੂਜਾ ਇਹ ਦੱਸੋ ਵੀ ਅੱਜ ਤੋਂ 7 ਮਹੀਨੇ ਪਹਿਲਾਂ ਰਾਜ ਸਭਾ ਦੇ ਚੇਅਰਮੈਨ ਨੂੰ 55 ਬੰਦਿਆਂ ਨੇ ਲਿਖ ਕੇ ਦਿੱਤਾ ਹੋਇਆ ਵੀ ਜਿਹੜਾ ਉਹ ਸ਼ੇਖਰ ਜਾਦਵ ਹੈ ਜੱਜ ਇਲਾਹਾਬਾਦ ਹਾਈ ਕੋਰਟ ਵਾਲਾ, ਉਹਨੂੰ ਇੰਪੀਚ ਕਰਨ ਵਾਸਤੇ ਮੋਸ਼ਨ ਲਿਆਓ। ਉਹ ਦੱਸੋ, ਉਹ ਅਜੇ ਤੱਕ ਉਹਨਾਂ ਦਾ ਕੁਛ ਬਾਤ ਥਹੁ ਪਤਾ ਹੀ ਨਹੀਂ ਲੱਗ ਰਿਹਾ, ਕਿਉਂਕਿ ਉਹ ਜੱਜ ਜਿਹੜਾ ਕਿ ਜਿਹੜੇ ਸੰਵਿਧਾਨ ਦੀ ਰਾਖੀ ਲਈ ਉਹਦੀ ਡਿਊਟੀ ਹੈ ਬਣੀ ਹੋਈ, ਉਹ ਕਰਦਾ ਨਹੀਂ, ਉਹਦੇ ਉਲਟ ਜਾ ਕੇ ਉਹ ਧਰਮਾਂ ਦੇ ਆਧਾਰ ਤੇ ਰਾਜਨੀਤੀ ਕਰਦਾ ਤੇ ਉਹਦਾ ਭਾਸ਼ਣ ਜਿਹੜਾ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਸਮਾਗਮ ਦੇ ਵਿੱਚ, ਉਹ ਸੰਵਿਧਾਨ ਦੀ ਸ਼ਰੇਆਮ ਉਲੰਘਣਾ ਹੈ। ਉਹਦੀ ਇੰਪੀਚਮੈਂਟ ਬਾਰੇ ਚੁੱਪ ਰਹਿੰਦੀ ਹੈ ਸਰਕਾਰ। ਇਹ ਦੂਹਰਾ ਕਿਰਦਾਰ ਹੈ। ਲਾਸਟ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਸਾਂਝੀ ਕਰਨੀ ਹੈ, ਪ੍ਰਧਾਨ ਮੰਤਰੀ ਜੀ ਨੇ ਇੱਕ ਪੀਐਮ ਸ਼੍ਰੀ ਨਾਂ ਦੇ ਸਕੂਲ ਖੋਲ੍ਹੇ ਹੈ। ਪੀਐਮ ਸ਼੍ਰੀ ਨੂੰ ਜੇ ਪੂਰਾ ਜਿਹਾ ਕਰ ਲਈਏ, ਕਰ ਕਰਾ ਕੇ ਪ੍ਰਧਾਨ ਮੰਤਰੀ ਰਾਈਜ਼ਿੰਗ ਇੰਡੀਆ ਸਕੂਲ ਜਿਹੜੇ ਹੈ, ਉਹ ਰਾਈਜ਼ਿੰਗ ਇੰਡੀਆ ਜਾਣੀ ਚੜ੍ਹਦਾ ਹੋਇਆ ਸੂਰਜ ਵਾਂਗੂ ਚੜ੍ਹ ਰਿਹਾ ਹੈ, ਭਾਰਤ ਦੇ ਸਕੂਲ ਵੀ ਐਂ ਚੜ੍ਹ ਰਹੇ ਹੈ। ਉਹਦੇ ਉੱਤੇ ਪਿਛਲੇ 5 ਸਾਲਾਂ 'ਚ ਭਾਰਤ ਸਰਕਾਰ ਨੇ 14,500 ਸਕੂਲ ਖੋਲ੍ਹੇ ਹੈ ਤੇ ਉਹਨਾਂ ਤੇ 47,360 ਕਰੋੜ ਰੁਪਈਆ ਖਰਚਿਆ ਉਹਨਾਂ ਸਕੂਲਾਂ ਦੇ ਉੱਤੇ। ਉਹਨਾਂ 'ਚੋਂ ਇੱਕ ਸਕੂਲ ਜਿਹੜਾ ਕੱਲ੍ਹ ਭੋਪਾਲ ਦੇ ਵਿੱਚ ਉਹਦਾ ਨਾਂ ਹੈਗਾ ਬਰਖੇੜਾ ਸਕੂਲ। ਬਰਖੇੜੇ ਦਾ ਇੱਕ ਸਕੂਲ ਹੈ, ਕੁੜੀਆਂ ਨੇ ਉੱਥੇ ਕਲਾਸ ਦੇ ਵਿੱਚ 10ਵੀਂ ਜਮਾਤ ਦੇ ਵਿੱਚ ਬੈਠੀਆਂ ਨੇ ਤੇ ਟੀਚਰ ਪੜ੍ਹਾ ਰਿਹਾ ਹੈ, ਤੇ ਉੱਥੋਂ ਉਹਦਾ ਉੱਪਰਲਾ ਲੈਂਟਰ ਜਿਹੜਾ ਹੈ ਠਾਹ ਕਰਦਾ, ਉਹਦਾ ਕੁਛ ਹਿੱਸਾ ਵਾ ਵੀ ਵੱਡਾ ਸਾਰਾ ਹਿੱਸਾ ਆ ਕੇ ਡਿੱਗਦਾ ਤੇ ਦੋ ਕੁੜੀਆਂ ਜ਼ਖਮੀ ਹੋ ਜਾਂਦੀਆਂ ਨੇ। ਅਫੜਾ ਤਫੜੀ ਫੈਲ ਜਾਂਦੀ ਹੈ, ਕੁੜੀਆਂ ਬਾਹਰ ਨੂੰ ਭੱਜਦੀਆਂ ਨੇ। ਤੇ ਜੇ ਪੀਐੱਮ ਸ਼੍ਰੀ ਸਕੂਲਾਂ ਦੇ ਉੱਤੇ 27,360 ਰੁਪਈਆ ਕਰੋੜ ਰੁਪਈਆ ਖਰਚਿਆ ਹੋਇਆ, ਉਹਦਾ ਹਾਲ ਇਹ ਹੈ, ਤਾਂ ਪ੍ਰਧਾਨ ਮੰਤਰੀ ਜੀ ਅਜਿਹੇ ਸ਼੍ਰੀ ਤੋਂ ਕਰਾਉਣਾ ਕੀ ਸੀ ਵੈਸੇ ਉਂਝ? ਕੀ ਸਾਨੂੰ ਅਜਿਹਾ ਰਾਈਜ਼ਿੰਗ ਇੰਡੀਆ ਚਾਹੀਦਾ ਸਕੂਲਾਂ ਦਾ? ਕੀ ਇਹੀ ਨਵਾਂ ਚੜ੍ਹਦਾ ਉਹ ਹੈ ਵੀ ਇਸ ਤਰ੍ਹਾਂ ਲੈਂਟਰ ਲੋਕਾਂ ਤੇ ਡਿੱਗਿਆ ਕਰਨਗੇ, ਲੈਂਟਰ ਦੇ ਟੁਕੜੇ ਬੱਚਿਆਂ ਤੇ, ਕੁੜੀਆਂ ਤੇ, ਮੁੰਡਿਆਂ ਤੇ? ਕੀ ਸਾਡੇ ਨੌਜਵਾਨ ਇਸ ਕੰਮ ਲਈ ਨੇ ਵੀ ਕੋਈ ਪੁਰਾਣੀਆਂ ਬਿਲਡਿੰਗਾਂ ਹੋਣ, ਕੋਈ ਗੱਲ ਹੋਰ ਹੋਈ ਹੋਵੇ, ਜਿੱਥੇ ਤੁਸੀਂ ਨਵੇਂ ਨਵੇਂ ਖਰਚੇ ਕੀਤੇ ਆ। ਊਂ ਲਿਸ਼ਕਦੀ ਬਿਲਡਿੰਗ ਹੈ ਵੈਸੇ, ਬੱਚਿਆਂ ਦੇ ਵਰਦੀਆਂ ਵੀ ਬਹੁਤ ਸੋਹਣੀਆਂ ਪਾਈਆਂ ਹੋਈਆਂ ਨੇ ਕੁੜੀਆਂ ਦੇ, ਐਕਟਿਵ ਵੀ ਸੀਗੀਆਂ, ਇੱਕਦਮ ਉੱਠੀਆਂ ਨੇ ਉਹ, ਸੁਸਤ ਨਹੀਂ ਸੀ ਬੈਠੀਆਂ। ਪਰ ਆਹ ਲੈਂਟਰ ਦਾ ਕੀ ਕਰੀਏ? ਇਹ ਤਾਂ ਬੱਚਿਆਂ ਦੇ ਆ, ਟੀਚਰ ਦੇ ਵੱਸ ਨਹੀਂ। ਇਹ ਤਾਂ ਤੁਹਾਡੀ ਸਰਕਾਰ ਆ, ਉੱਥੇ ਤਾਂ ਕਈ ਟਰਮਾਂ ਹੋ ਗਈਆਂ ਮੱਧ ਪ੍ਰਦੇਸ਼ ਦੇ ਵਿੱਚ ਤਾਂ, ਤੇ ਉਹ ਸਰਕਾਰਾਂ ਫਿਰ ਕਰਦੀਆਂ ਕੀ ਨੇ, ਕਿੱਥੇ ਜਾਂਦੇ ਆ ਪੈਸੇ? ਮੋਦੀ ਜੀ ਦੱਸੋਗੇ ਵੀ ਮੈਂ ਨਾ ਖਾਊਂਗਾ ਤੇ ਨਾ ਖਾਣੇ ਦੂੰਗਾ, ਉਹ ਗੱਲਾਂ ਕਿੱਥੇ ਗਈਆਂ? ਸੱਚੀ ਗੱਲ ਇਹ ਹੈ ਵੀ ਪਤਾ ਨਹੀਂ ਖਾਵਾਂਗਾ ਕਿ ਨਹੀਂ, ਇਹ ਤਾਂ ਨਹੀਂ ਮੈਨੂੰ ਪਤਾ, ਵੀ ਖਾਣੇ ਦੂੰਗਾ ਇਹ ਤਾਂ ਖੁੱਲੀਆਂ ਛੁੱਟੀਆਂ ਨੇ, ਕਿਉਂਕਿ ਸਾਨੂੰ ਬਸ ਤੁਸੀਂ ਐਮਪੀ ਦੇ ਦਿਆ ਕਰੋ, ਵੋਟਾਂ ਸਾਨੂੰ ਪਾ ਦਿਆ ਕਰੋ, ਸਰਕਾਰ ਸਾਡੀ ਬਣ ਜਾਇਆ ਕਰੋ, ਮੌਜਾਂ ਕਰੋ, ਐਸ਼ ਕਰੋ, ਲੁੱਟੋ ਬੁੱਲੇ। ਇਹੀ ਤੁਹਾਡਾ ਫਾਰਮੂਲਾ ਹੈ। Ajj Di Gall ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।